ਔਰੰਗਜ਼ੇਬ, ਜੇ ਕਿਤੇ ਅੱਜ ਤੇਰੇ ਧਰਮ ਨੂੰ ਖਤਰਾ ਹੁੰਦਾ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਜੇ ਤੂੰ ਗੁਰੂ ਨਾਨਕ ਦੇ ਘਰ ਵਿੱਚ ਆ ਜਾਂਦਾ, ਅਸੀਂ ਤੇਰੀ ਖਾਤਰ ਵੀ ਕੁਰਬਾਨੀ ਦੇ ਦੇਣੀ ਸੀ। ਸਾਡੀ ਟੱਕਰ ਜ਼ੁਲਮ ਦੇ ਨਾਲ ਹੈ, ਸਾਡੀ ਟੱਕਰ ਕਿਸੇ ਧਰਮ ਦੇ ਨਾਲ ਨਹੀਂ ਹੈ। ਔਰੰਗਜ਼ੇਬ ਕਹਿੰਦਾ ਠੀਕ ਹੈ, ਨਹੀਂ ਮੰਨਣਾ ਨਾ ਮੰਨੋ। ਮਹਾਰਾਜ ਦੇ ਸਾਹਮਣੇ ਗੁਰਾਂ ਦੇ ਜਾਨ ਤੋਂ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਤ੍ਰੈ ਸ਼ਤਾਬਦੀ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਿੱਖ ਪੰਥ ਮਨਾ ਰਿਹਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ। ਮਹਾਰਾਜ ਦੇ ਸਾਹਮਣੇ ਪ੍ਰਾਣਾਂ ਤੋਂ ਪਿਆਰੇ ਸਿੱਖ ਅਕਹਿ ਤੇ ਅਸਹਿ ਤਸੀਹੇ ਦੇ ਕੇ ਸ਼ਹੀਦ ਕਰ ਦਿੱਤੇ। ਸੋਚ ਕੇ ਦੇਖੋ ਸਾਧ ਸੰਗਤ, ਕਿੰਨਾ ਸੰਨਾਟਾ ਛਾਇਆ ਹੋਵੇਗਾ ਜਦੋਂ ਹਿੰਦੀ ਦਿੱਲੀ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਇੱਕ ਕਹਿਰ ਮਚਿਆ ਹੋਊਗਾ, ਕਿਸੇ ਸਿੱਖ ਨੂੰ ਆਰੇ ਦੇ ਨਾਲ ਚੀਰ ਕੇ ਦੋ ਫਾੜ ਕੀਤਾ ਹੋਊਗਾ। ਕਿੱਡੀ ਵੱਡੀ ਭਿਆਨਕ ਸਜ਼ਾ ਸੀ ਇਹ, ਕਿੱਡਾ ਜ਼ਾਲਮ ਹੋਵੇਗਾ ਔਰੰਗਜ਼ੇਬ, ਕਿੱਡਾ ਨਿਰਦਈ ਹੋਵੇਗਾ ਜਿਹਨੇ ਇਹੋ ਜਿਹਾ ਫਤਵਾ ਲਾ ਦਿੱਤਾ ਵੀ ਇਹਨੂੰ ਆਰੇ ਨਾਲ ਚੀਰ ਦਿਓ। ਲੱਕੜ ਦੇ ਫੱਟਿਆਂ ਵਿੱਚ ਬੰਨ੍ਹ ਕੇ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ। ਧੰਨ ਭਾਈ ਮਤੀ ਦਾਸ ਜੀ ਮਹਾਰਾਜ, ਡੋਲੇ ਨਹੀਂ, ਘਬਰਾਏ ਨਹੀਂ, ਕਿਉਂਕਿ ਆਤਮਾ ਬਲਵਾਨ ਹੈ। ਆਤਮਾ ਨੂੰ ਭਜਨ ਦੀ ਖੁਰਾਕ ਮਿਲੀ ਹੋਈ ਹੈ, ਆਤਮਾ ਬਲਵਾਨ ਹੈ। ਜਲਾਦਾਂ ਨੇ ਪੁੱਛਿਆ, ਤੇਰੀ ਅੰਤਮ ਇੱਛਾ ਕੀ ਹੈ, ਮੰਗ ਕੀ ਮੰਗਦਾ ਹੈ? ਇਹ ਨਹੀਂ ਮੰਗਿਆ ਕਿ ਮੇਰੀ ਸਜ਼ਾ ਵਿੱਚ ਨਰਮਾਈ ਕਰ ਦਿਓ, ਮੇਰੀ ਸਜ਼ਾ ਘਟਾ ਦਿਓ। ਕੀ ਮੰਗਿਆ ਗੁਰਸਿੱਖ ਨੇ? ਅੱਜ ਸਾਨੂੰ ਸਾਧ ਸੰਗਤ ਚੇਤੇ ਹੀ ਨਹੀਂ ਹੁੰਦਾ ਵੀ ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਦੇ ਦਰਸ਼ਨ ਕਰਨੇ ਨੇ। ਸਾਨੂੰ ਪੰਜਾਂ ਪਿਆਰਿਆਂ ਦਾ ਹੁਕਮ ਹੈ ਵੀ ਇੱਕ ਵਾਰ ਗੁਰੂ ਦੇ ਦਰਸ਼ਨ ਜ਼ਰੂਰ ਕਰਨੇ ਨੇ। ਧੰਨ ਭਾਈ ਮਤੀ ਦਾਸ ਜੀ ਸਿਰ ਤੇ ਆਰਾ, ਕਹਿੰਦੇ ਮੰਗ ਕੀ ਮੰਗਣਾ? ਕਹਿੰਦੇ ਮੇਰੀ ਇੱਛਾ ਇਹੀ ਹੈ, ਜਦੋਂ ਮੈਂ ਸੰਸਾਰ ਤੋਂ ਜਾਵਾਂ ਮੇਰੇ ਸਿਰ ਤੇ ਆਰਾ ਫਿਰਦਾ ਹੋਵੇ, ਮੇਰਾ ਮੁਖ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿੰਜਰੇ ਵੱਲ ਹੋਵੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜ਼ਾਲਮ ਔਰੰਗਜ਼ੇਬ ਨੇ ਗੁਰੂ ਮਹਾਰਾਜ ਵਾਸਤੇ ਇਹੋ ਜਿਹਾ ਪਿੰਜਰਾ ਤਿਆਰ ਕਰਵਾਇਆ ਸੀ ਜਿਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਿੱਧੇ ਨਹੀਂ ਸੀ ਖੜ ਸਕਦੇ, ਐਦਾਂ ਝੁੱਕ ਕੇ ਖੜਨਾ ਪਿਆ ਮਹਾਰਾਜ ਨੂੰ, ਚੌਂਕੜਾ ਮਾਰ ਕੇ ਨਹੀਂ ਸੀ ਬੈਠ ਸਕਦੇ, ਤੇ ਵਿੱਚ ਤਿੱਖੇ ਤਿੱਖੇ ਸੂਏ ਸੀ, ਜਦੋਂ ਕਿਤੇ ਹਿੱਲਦੇ ਸੀ ਸੂਏ ਚੁੱਭਦੇ ਸੀ ਸਰੀਰ ਵਿੱਚ। ਇਹੋ ਜਿਹੀ ਭਿਆਨਕ ਸਜ਼ਾ ਕਿੰਨਾ ਕੁ ਚਿਰ ਬੰਦਾ ਝੁੱਕ ਕੇ ਖੜ ਸਕਦਾ ਹੈ।
ਮਤੀ ਦਾਸ ਜੀ ਕਹਿੰਦਾ, ਮੈਂ ਗੁਰੂ ਜੀ ਦੇ ਦਰਸ਼ਨ ਕਰਕੇ ਜਾਣਾ ਚਾਹੁੰਦਾ ਸੰਸਾਰ ਤੋਂ। ਜਦੋਂ ਮੈਂ ਸੰਸਾਰ ਤੋਂ ਜਾਵਾਂ, ਮੇਰੇ ਸਿਰ ਤੇ ਆਰਾ ਫਿਰੇ। ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚੱਲ ਤੇ ਰਾਖਿਓ ਚੀਤ। ਮੈਂ ਆਪਣੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਕਰਦਾ ਸੰਸਾਰ ਤੋਂ ਜਾਣਾ ਚਾਹੁੰਦਾ ਹਾਂ। ਹੋਰ ਪੁੱਛਿਆ, ਹੋਰ ਦੱਸ ਕੀ ਚਾਹੁੰਦਾ ਹੈ? ਜਲਾਦ ਨੂੰ ਕਹਿੰਦੇ, ਜਲਾਦਾ ਆਰਾ ਹੌਲੀ ਹੌਲੀ ਫੇਰੀ, ਮੈਂ ਜਪਜੀ ਸਾਹਿਬ ਦਾ ਪਾਠ ਪੂਰਾ ਕਰਨਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਰਾ ਪਿਆਰਾ ਲਗਤ ਹੈ ਸਹਿਜੇ ਸਹਿਜੇ ਜਾਏ। ਭਾਈ ਮਨੀ ਸਿੰਘ ਜੀ ਨੇ ਵੀ ਕਿਹਾ ਸੀ ਜਲਾਦਾਂ ਨੂੰ ਕਿ ਜਲਾਦੋ, ਤੈਨੂੰ ਹੁਕਮ ਹੋਇਆ ਬੰਦ ਬੰਦ ਕੱਟਣ ਦਾ, ਮੈਨੂੰ ਮੇਰੇ ਮਾਲਕ ਦਾ ਹੁਕਮ ਹੈ ਬੰਦ ਬੰਦ ਕਟਾਉਣ ਦਾ। ਬੰਦ ਗੁੱਟ ਤੋਂ ਨਹੀਂ ਸ਼ੁਰੂ ਹੁੰਦਾ, ਉਂਗਲਾਂ ਦੇ ਪੋਟਿਆਂ ਤੋਂ ਸ਼ੁਰੂ ਹੁੰਦਾ ਹੈ। ਕਾਹਲੀ ਨਾ ਕਰ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ। ਸੋਲਾਂ ਸਤਾਰਾਂ ਅਸ਼ਟਪਦੀਆਂ ਇਤਿਹਾਸ ਵਿੱਚ ਲਿਖਿਆ, ਭਾਈ ਮਤੀ ਦਾਸ ਜੀ ਕਰਦੇ ਗਏ, ਬਾਕੀ ਦੀਆਂ ਅਸ਼ਟਪਦੀਆਂ ਮਹਾਰਾਜ ਭਾਈ ਮਨੀ ਸਿੰਘ ਜੀ ਦੇ ਪੋਟਿਆਂ ਨੇ ਪੜ੍ਹੀਆਂ, ਆਵਾਜ਼ਾਂ ਆਉਂਦੀਆਂ ਨੇ। ਸ਼ਲੋਕ ਬਾਕੀ ਸੀ ਜਦੋਂ ਭਾਈ ਮਤੀ ਦਾਸ ਜੀ ਦਾ ਸਰੀਰ ਨੂੰ ਮੁਖ ਤੇ ਜਪਜੀ ਪੜ੍ਹੇ, ਮੁਖ ਦੋ ਫਾੜ ਹੋ ਕੇ ਗਿਰ ਗਏ ਤੇ ਦੋਨਾਂ ਮੁਖਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਇਹ ਸਾਧ ਸਾਇੰਸ ਨਹੀਂ ਮੰਨਦੀ ਹੈ। ਸਿੱਖੀ ਵਿੱਚ ਕਾਰਨਾਮੇ ਸਿੱਖਾਂ ਨੇ ਇਹੋ ਜਿਹੇ ਕਰ ਦਿੱਤੇ, ਵਿਲੱਖਣ ਕੌਤਕ ਕੀਤੇ। ਭਾਈ ਤਾਰੂ ਸਿੰਘ ਜੀ ਬਾਈ ਦਿਨ ਬੈਠੇ ਰਹੇ, ਖੋਪਰੀ ਲਹਿ ਗਈ। ਕੋਈ ਮੰਨਦਾ ਸਾਇੰਸ ਵੀ? ਕਿਸੇ ਦਾ ਸਾਧ ਸੰਗਤ ਹੱਥ ਪੈਰ ਵੱਢਿਆ ਜਾਵੇ, ਕਹਿਣਗੇ ਛੇਤੀ ਕਰੋ ਹਸਪੀਟਲ ਲੈ ਜਾਓ ਇਸ ਨੂੰ, ਇਹਦੀ ਜਾਨ ਬਚ ਜਾਵੇ। ਕਿਸੇ ਦੀ ਲੱਤ ਵੱਢੀ ਜਾਵੇ, ਕਿਸੇ ਦੀ ਬਾਂਹ ਵੱਢੀ ਜਾਵੇ, ਛੇਤੀ ਚੁੱਕੋ ਹਸਪੀਟਲ ਲੈ ਜਾਓ, ਇਹਦੀ ਜਾਨ ਬਚ ਜੂਗੀ। ਪਰ ਕਿਸੇ ਦੀ ਗਰਦਨ ਹੀ ਕੱਟੀ ਜਾਵੇ, ਧੜ ਦੇ ਨਾਲੋਂ ਸਿਰ ਹੀ ਵੱਖਰਾ ਹੋ ਜਾਵੇ, ਕੋਈ ਕਹਿੰਦਾ ਇਹਨੂੰ ਹਸਪੀਟਲ ਲੈ ਜਾਓ, ਇਹਦੀ ਜਾਨ ਬਚ ਜੂ। ਧੜ ਹੀ ਕੱਟੀ ਗਈ, ਪਿੱਛੇ ਕੀ ਰਹਿ ਗਿਆ? ਧੰਨ ਭਾਈ ਬਾਬਾ ਦੀਪ ਸਿੰਘ ਜੀ ਮਹਾਰਾਜ, ਸ਼ੇਰੇ ਪੰਜ ਮਹਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੜ ਸਿਰ ਦੇ ਨਾਲੋਂ ਵੱਖਰਾ ਹੋ ਗਿਆ ਤੇ ਮਹਾਰਾਜ ਨੇ ਖੱਬੇ ਹੱਥ ਦੀ ਤਲੀ ਤੇ ਸੀਸ ਰੱਖਿਆ, ਸੱਜੇ ਹੱਥ ਨਾਲ ਅਠਾਰਾਂ ਸੇਰ ਦਾ ਖੰਡਾ ਵਾਹਿਆ।
ਜ਼ਾਲਮ ਜਰਵਾਣੇ ਭੱਜੇ ਜਾਂਦੇ ਨੇ, ਦੌੜੇ ਜਾਂਦੇ ਨੇ, ਦੌੜੇ ਦੌੜੇ ਜਾਂਦੇ ਦੇਖਦੇ ਨੇ ਸਿਰ ਕੱਟੇ ਵਾਲਾ ਬਾਬਾ ਸਾਡੇ ਵੱਲ ਤਾਂ ਨਹੀਂ ਆਉਂਦਾ ਕਿਤੇ, ਸਾਡੇ ਵੱਲ ਤਾਂ ਨਹੀਂ ਆਉਂਦਾ ਕਿਤੇ। ਅਬਦਾਲੀ ਨੂੰ ਕਹਿੰਦੇ ਉਹ ਜਿਉਂਦਿਆਂ ਨਾਲ ਤਾਂ ਲੜੀਏ, ਸਿੱਖ ਤਾਂ ਮਰ ਕੇ ਵੀ ਲੜੀ ਜਾਂਦੇ ਨੇ, ਇਹਨਾਂ ਨਾਲ ਨਹੀਂ ਅਸੀਂ ਲੜ ਸਕਦੇ, ਇਹ ਨਹੀਂ ਜਿੱਤੇ ਜਾ ਸਕਦੇ। ਇਹੋ ਜਿਹੇ ਵਿਲੱਖਣ ਕੌਤਕ ਸਿੱਖੀ ਦੇ ਵਿੱਚ ਸਿਰ ਕੱਟਿਆਂ ਤੋਂ ਲੜੇ ਸਿੱਖ, ਸੀਰ ਸ੍ਰੀ ਸੀਸ ਕੱਟਿਆਂ ਤੋਂ ਆਰੇ ਨਾਲ ਤਨ ਚਿਰਵਾ ਕੇ ਲੜੇ, ਬੰਦ ਬੰਦ ਕਟਵਾ ਕੇ ਸਿੱਖ ਬਾਣੀ ਪੜ੍ਹਦੇ ਰਹੇ। ਤਨ ਰੂਈ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ ਦਿੱਲੀ ਦੇ ਵਿੱਚ। ਕਿੱਡਾ ਕਹਿਰ ਹੋਇਆ ਹੋਵੇਗਾ ਭਾਈ ਸਤੀ ਦਾਸ ਜੀ ਦਾ। ਰੂਈ ਦੇ ਨਾਲ ਬੰਨ੍ਹ ਕੇ ਜਿਉਂਦਾ ਸਰੀਰ ਜਾਲ ਦੇਣਾ ਕਿੱਡਾ ਵੱਡਾ ਕਹਿਰ ਹੈ। ਦੇਗ ਦੇ ਵਿੱਚ ਉਬਾਲਿਆ ਆਲੂ ਵਾਂਗੂ ਭਾਈ ਦਿਆਲਾ ਜੀ ਨੂੰ ਸ਼ਾਇਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਡੋਲ ਜਾਣਗੇ। ਇੰਨਾ ਪਿਆਰ ਕਰਦੇ ਨੇ ਸਿੱਖਾਂ ਨੂੰ, ਕਿਤੇ ਡੋਲ ਜਾਣਗੇ ਵੀ ਇਹ ਤਾਂ ਜ਼ਾਲਮ ਨੇ ਵੱਡਾ ਕਹਿਰ ਕੀਤਾ, ਸਾਡੇ ਨਾਲ ਕਿਹੜਾ ਭਲੀ ਕਰਨੀ ਹੈ, ਕਿਤੇ ਸ਼ਾਇਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਡੋਲ ਜਾਣਗੇ। ਤਿੰਨੇ ਸਿੱਖਾਂ ਨੂੰ ਸ਼ਹੀਦ ਕਰਕੇ ਔਰੰਗਜ਼ੇਬ ਗੁਰੂ ਮਹਾਰਾਜ ਜੀ ਦੇ ਪਾਸ ਆਇਆ, ਕਹਿੰਦੇ ਹਲੇ ਵੀ ਮੰਨ ਜੋ, ਹਲੇ ਵੀ ਮੰਨ ਜੋ, ਤੁਸੀਂ ਆਪਣਾ ਧਰਮ ਤਿਆਗ ਦਿਓ, ਹਿੰਦੂਆਂ ਦੀ ਬਾਂਹ ਛੱਡ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦਾ ਹਿੰਦੁਸਤਾਨ ਦੇ ਵਿੱਚ ਕੱਲਾ ਹਰਾ ਝੰਡਾ ਹੀ ਝੂਲੇਗਾ, ਅੱਲਾਹੂ ਅੱਲਾਹੂ ਦੇ ਆਵਾਜ਼ੇ ਆਉਣਗੇ। ਮੈਂ ਹਿੰਦੂ ਧਰਮ ਸਦਾ ਵਾਸਤੇ ਹਿੰਦੁਸਤਾਨ ਦੇ ਤਖਤੇ ਤੋਂ ਖਤਮ ਕਰ ਦੇਣਾ ਹੈ। ਹਜ਼ਾਰਾਂ ਮੰਦਰ ਉਸ ਨੇ ਢਾਹ ਕੇ ਮਲੀਆ ਮੇਟ ਕਰ ਦਿੱਤੇ ਸੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਔਰੰਗਜ਼ੇਬ, ਹੁੰਦਾ ਉਹ ਨਹੀਂ ਜੋ ਮਨੁੱਖ ਚਾਹੁੰਦਾ ਹੈ, ਹੁੰਦਾ ਉਹ ਹੈ ਜੋ ਅਕਾਲ ਪੁਰਖ ਚਾਹੁੰਦਾ ਹੈ। ਤੂੰ ਕਹਿੰਦਾ ਮੈਂ ਦੋ ਤੋਂ ਇੱਕ ਕਰ ਦੇਣਾ, ਸਮਾਂ ਆਉਣ ਵਾਲਾ ਦੋ ਤੋਂ ਤਿੰਨ ਬਣਨਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭੁਜੰਗ ਖਾਲਸਾ ਪੈਦਾ ਹੋਣ ਵਾਲਾ ਹੈ, ਜਿਹਨੇ ਤੇਰੇ ਜ਼ਾਲਮ ਤਲਵਾਰ ਦਾ ਮੂੰਹ ਖੁੰਢਾ ਕਰ ਦੇਣਾ ਹੈ। ਉਹ ਖਾਲਸਾ ਪੈਦਾ ਹੋਣ ਵਾਲਾ ਹੈ। ਮਨੁੱਖ ਬੜਾ ਕੁਝ ਚਾਹੁੰਦਾ ਹੈ, ਮੈਂ ਐਂ ਕਰ ਦੇਣਾ, ਮੈਂ ਇਉਂ ਕਰ ਦੇਣਾ ਹੈ, ਪਰ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁੰਦਾ ਉਹ ਹੈ ਜੋ ਪਰਮਾਤਮਾ ਨੂੰ ਚਾਹੁੰਦਾ ਹੈ।